ਅੱਜ ਅੱਜ ਸਾਡਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਰਿਵਿਊ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਅਸੀਂ ਇਲੈਕਸ਼ਨ ਦੀ ਸਮੀਖਿਆ ਕੀਤੀ ਹੈ। ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੁਝ ਗਾਈਡਲਾਈਨ ਦਿੱਤੀਆਂ ਇਲੈਕਸ਼ਨ ਕੰਪੇਨ ਦੇ ਬਾਰੇ 'ਚ। ਸਾਡੀ ਇਲੈਕਸ਼ਨ ਕੰਪੇਨ ਬਹੁਤ ਵਧੀਆ ਚੱਲ ਰਹੀ ਹੈ, ਪਰ ਹੋਰ ਵੀ ਉਹਨਾਂ ਨੇ ਸਾਨੂੰ ਜਿਹੜਾ ਉਹ ਗਾਈਡ ਕੀਤਾ ਕਿ ਕਿੱਦਾਂ ਕਿੱਦਾਂ ਆਪਾਂ ਇਲੈਕਸ਼ਨ ਜਿਹੜੀ ਲੜਨੀ ਹੈ। ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਸੀਗਾ ਕਿ ਅੰਮ੍ਰਿਤਸਰ ਦੀ ਲੋਕ ਸਭਾ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਉਹਦੀ ਲੀਡ ਕਿੰਨੀ ਵਧਾਉਣੀ ਹੈ, ਕਿੱਦਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲੈਣੀਆਂ, ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਆਏ। ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਸਾਰੇ ਐਮਐਲਏ ਸਾਹਿਬਾਨ ਨੇ ਆਪੋ ਆਪਣੇ ਹਲਕੇ ਦਾ ਜਿਹੜੀਆਂ ਰਿਪੋਰਟਾਂ ਦਿੱਤੀਆਂ ਵੀ ਅਸੀਂ ਹੁਣ ਤੱਕ ਕੀ ਕਰ ਲਿਆ, ਕਿੰਨਾ ਕੰਮ ਕਰ ਲਿਆ, ਕਿੰਨੀਆਂ ਮੀਟਿੰਗਾਂ ਕਰ ਲਈਆਂ, ਅੱਗੇ ਅਸੀਂ ਕਿੱਦਾਂ ਮੀਟਿੰਗਾਂ ਕਰਨੀਆਂ, ਉਹ ਸਾਨੂੰ ਸੀਐਮ ਸਾਹਿਬ ਨੇ ਗਾਈਡ
ਮੁਕਾਬਲੇ 'ਚ ਕਿਹਨੂੰ ਮੰਨਦੇ ਹੋ?
ਵੀ ਕਾਂਗਰਸ ਦਾ ਗੜ੍ਹ ਰਿਹਾ ਅੰਮ੍ਰਿਤਸਰ।
ਕੀਤਾ। ਸਾਡੇ ਲਈ ਕੋਈ ਕੋਈ ਮੁਕਾਬਲਾ ਨਹੀਂ ਹੈ। ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਦੇ। ਸਾਡੇ ਵੱਲੋਂ ਉੱਥੇ ਕੋਈ ਅਕਾਲੀ ਆ ਜਾਏ, ਕੋਈ ਕਾਂਗਰਸੀ ਆ ਜਾਏ, ਕੋਈ ਬੀਜੇਪੀ ਵਾਲਾ ਆ ਜਾਏ, ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ 'ਚ ਨਹੀਂ ਦਿਖਦਾ। ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤਦੀ।
ਲੋਕਾਂ 'ਚ ਕਿੱਦਾਂ ਜਾ ਰਹੇ ਹੋ ਧਾਲੀਵਾਲ ਸਾਹਿਬ?
ਭਾਜਪਾ ਦੇ ਜਿਹੜੇ ਉਮੀਦਵਾਰ ਹੈ, ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ ਆਈਪੀਐਲ ਦਾ ਮੈਚ ਸਟੇਡੀਅਮ ਜਿਹੜਾ ਹੈ, ਉਹ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ।
ਧਾਲੀਵਾਲ ਸਾਹਿਬ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ?
ਸਰ, ਅੱਜ ਉਹ ਦਸ ਸਾਲ ਅਮਰੀਕਾ ਦੇ ਰਾਜਦੂਤ ਰਹੇ, ਸਭ ਤੋਂ ਵੱਡਾ ਰਾਜਦੂਤ ਜਿਹੜਾ ਜਿਹਦੀ ਸਭ ਤੋਂ ਵੱਧ ਪਾਵਰ ਹੁੰਦੀ ਹੈ, ਉਹ ਰਹਿ ਕੇ ਹੁਣ ਉਹ ਆਇਆ ਇਲੈਕਸ਼ਨ ਲੜਨ ਵਾਸਤੇ। ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਬੀਜੇਪੀ ਨੂੰ ਆਪਣਾ ਕੈਂਡੀਡੇਟ ਨਹੀਂ ਲੱਭਾ। ਪਹਿਲਾਂ ਸਿੱਧੂ ਨੂੰ ਲਿਆਏ ਕ੍ਰਿਕਟ ਤੋਂ ਦੋ ਵਾਰ ਉਹਨੂੰ, ਫਿਰ ਜੇਤਲੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਫਿਰ ਪੁਰੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਹੁਣ ਇਹ ਸੰਧੂ ਸਾਹਿਬ ਆ ਗਏ ਆ, ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ। ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਰੀ ਦੇ ਲੋਕ ਜਿਹੜੇ ਆ, ਉਹ ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ। ਸਰ, ਤੁਸੀਂ ਹਰ ਵੋਟ ਦੇ ਵਿੱਚ, ਹਰ ਇਲੈਕਸ਼ਨ 'ਚ ਨਵਾਂ ਉਮੀਦਵਾਰ ਲਿਆ ਕੇ ਨਵੇਂ ਨਵੇਂ ਲਾਰੇ ਲਾਉਂਦੇ ਹੋ, ਕਰਕੇ ਵੀ ਦਿਖਾਓ ਸਰ। ਨਾ ਜੇਤਲੀ ਜੀ ਨੇ ਕੁਝ ਕੀਤਾ, ਨਾ ਪੁਰੀ ਜੀ ਨੇ ਕੁਝ ਕੀਤਾ, ਤੇ ਇਹਨਾਂ ਵਿਚਾਰਿਆਂ ਨੇ ਕੀ ਕਰਨਾ?
ਇਹ ਤਾਂ ਕਹਿੰਦੇ
ਜਿਹੜੇ ਜਿਹੜੇ ਸਰ ਜਿਹੜੇ ਪ੍ਰੈਜ਼ੈਂਟ ਜੌਬ ਦੇ ਵਿੱਚ ਐਡੇ ਵੱਡੇ ਰੁਤਬੇ ਦੇ ਹੋਣ ਤੇ ਕਦੀ ਉਹਨਾਂ ਪੰਜਾਬ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ, ਕਦੀ ਉਹਨਾਂ ਅੰਮ੍ਰਿਤਸਰ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ। ਇਹ ਕਰਕੇ ਅੰਮ੍ਰਿਤਸਰੀਆਂ ਨੂੰ ਪਤਾ, ਪਹਿਲੀ ਗੱਲ ਤੇ ਬੀਜੇਪੀ ਦੇ ਵਿਰੁੱਧ ਸਾਰਾ ਅੰਮ੍ਰਿਤਸਰ ਨਹੀਂ, ਸਾਰਾ ਪੰਜਾਬ ਹੀ ਖੜਾ, ਉਹਨਾਂ ਦੀ ਕਿੰਨੇ ਗੱਲ ਸੁਣਨੀ ਆ। ਦੂਜੀ ਗੱਲ ਹੈ ਕਿ ਉਹਨਾਂ ਦਾ ਵਿਅਕਤੀਗਤ ਕੋਈ ਇਦਾਂ ਦਾ ਅਸਰ ਨਹੀਂ, ਕੁਛ ਨਹੀਂਗਾ। ਮੈਂ ਕਿਹਾ ਲੋ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ 'ਚ ਅੰਮ੍ਰਿਤਸਰ ਆਏ ਹੋਣੇ ਆ ਤਾਂ ਹੁਣ ਉਹ ਆਏ ਆ। ਐਦਾਂ ਵੋਟਾਂ ਨਹੀਂ ਪੈਂਦੀਆਂ ਸਰ। ਲੋਕ ਆਪਣਾ ਉਮੀਦਵਾਰ ਲੱਭਦੇ ਜਿਹੜਾ ਚੌਵੀ ਘੰਟੇ ਲੋਕਾਂ ਦੇ ਵਿੱਚ ਰਹੇ। ਉਹ ਲੋਕ ਇਹ ਦੇਖ ਰਹੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਹੁਣ ਤੱਕ ਕੀ ਕੀਤਾ।
ਧਾਲੀਵਾਲ ਸਾਹਿਬ, ਪਿਛਲੀ ਵਾਰ ਲੋਕ ਸਭਾ ਚੋਣਾਂ 'ਚ ਤੁਹਾਨੂੰ ਵੀਹ ਹਜ਼ਾਰ ਵੋਟਾਂ ਪਈਆਂ ਸੀ, ਇਸ ਵਾਰੀ ਕਿੰਨੀਆਂ ਕੁ ਸਮਝਦੇ ਹੋ ਤੁਸੀਂ?
ਧਾਲੀਵਾਲ ਸਾਹਿਬ
ਸਰ ਜਿੱਤ ਰਹੇ, ਮੈਂ ਤੁਹਾਨੂੰ ਕਿਹਾ ਪਿਛਲੀ ਵਾਰ ਜਿਹੜਾ ਤੁਹਾਨੂੰ ਵੀ ਪਤਾ ਕਿ ਉਦੋਂ ਪਾਰਟੀ ਤੇ ਸੰਕਟ ਸੀਗਾ, ਉਦੋਂ ਪਾਰਟੀ ਬਚਾਈ। ਉਦੋਂ ਤਾਂ ਸਰ ਵੀਹ ਦਾ ਸਿੱਟਾ ਦਿੱਤਾ ਸੀਗਾ। ਉਦੋਂ ਜਿਹੜਾ ਜਿਹੜਾ ਸੱਟਾ ਦਿੱਤਾ ਸੀ ਅਸੀਂ, ਉਹਦਾ ਰਿਜ਼ਲਟ ਤੁਸੀਂ ਬਾਈ ਚ ਦੇਖ ਹੀ ਲਿਆ, ਮਾਝੇ 'ਚ ਕਿੱਡਾ ਟੌਪ ਦਾ ਆਇਆ। ਐਤਕਾਂ ਹੀ ਜਿੱਤ ਰਹੇ ਔਰ ਬਹੁਤ ਵੱਡੀ ਲੀਡ ਤੇ ਜਿੱਤਾਂਗੇ, ਤੁਹਾਡੇ ਸਾਹਮਣੇ ਰਿਜ਼ਲਟ ਆਊਗਾ।
ਧਾਲੀਵਾਲ ਸਾਹਿਬ, ਸੰਧੂ ਸਾਹਿਬ ਕਹਿੰਦੇ ਆ ਕਿ ਇੱਕ ਮੌਕਾ ਅੰਮ੍ਰਿਤਸਰ ਵਾਲ ਤੋਂ ਮੰਗਦੇ ਹੋਏ ਕਹਿੰਦੇ ਆ ਕਿ ਅੰਮ੍ਰਿਤਸਰ ਦਾ ਨਕਸ਼ਾ ਬਦਲ ਦਿਆਂਗੇ।
ਅੱਛਾ ਜੀ, ਮੈਂ ਕਹਿੰਦਾ ਜੀ ਇਹੀ ਤੇ ਗੱਲ ਹੈ, ਜਿਹੜਾ ਬੀਜੇਪੀ ਦਾ ਲੀਡਰ ਆਉਂਦਾ, ਜੇਤਲੀ ਸਾਹਿਬ ਵੀ ਕਹਿੰਦੇ ਮੇਰੇ ਨਾਨਕੇ ਅੰਮ੍ਰਿਤਸਰ, ਪੁਰੀ ਸਾਹਿਬ ਵੀ ਕਹਿੰਦੇ ਮੇਰੀ ਰਿਸ਼ਤੇਦਾਰੀ ਅੰਮ੍ਰਿਤਸਰ, ਉਹ ਕਹਿੰਦੇ ਅਸੀਂ ਨਕਸ਼ਾ ਬਦਲ ਦਾਂਗੇ। ਪਿਓ ਦੇ ਪੁੱਤ ਇਦਾਂ ਦੇ ਆ, ਜਿੱਦਾਂ ਰਿਜ਼ਲਟ ਆਉਂਦਾ ਉਦੋਂ ਜਹਾਜ਼ ਤੇ ਚੜ੍ਹ ਜਾਂਦੇ ਆ, ਮੁੜ ਕੇ ਕਦੀ ਅੰਮ੍ਰਿਤਸਰ ਨਹੀਂ ਆਏ ਸਰ। ਔਰ ਪੁਰੀ ਸਾਹਿਬ ਪੰਜ ਬੰਦਿਆਂ ਨੂੰ ਨਹੀਂ ਮਿਲੇ, ਨਕਸ਼ਾ ਕੀ ਬਦਲਣਾ, ਆਪਣੇ ਕਿਤੇ ਮੁੜ ਕੇ ਹੱਥ ਪੈਰ ਹੀ ਦਿਖਾ ਜਾ ਕੇ ਅੰਮ੍ਰਿਤਸਰੀਆਂ ਨੂੰ, ਉਹ ਵੀ ਨਹੀਂ ਦਿਖਾਉਂਦੇ।
ਅੰਮ੍ਰਿਤਸਰ ਵਾਲੇ ਅੰਮ੍ਰਿਤਸਰ ਵਾਲਿਆਂ ਨੇ ਪਿਛਲੀ ਵਾਰੀ ਹਰਦੀਪ ਪੁਰੀ ਉਹਨਾਂ ਨੂੰ ਹਰਾਇਆ ਤੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦਿੱਤਾ। ਇਸ ਵਾਰ ਇਹ ਅ, ਲੋਕਾਂ ਦੇ ਧਿਆਨ ਦੇ ਵਿੱਚ ਰਹੂਗਾ ਕਿ ਚਰਨਜੀਤ ਸੰਧੂ ਹੋਣੀ ਵੀ ਮੰਤਰੀ ਬਣ ਸਕਦੇ ਨੇ ਤੇ ਉਹ ਆਪਣੀ ਵੋਟ ਇਸ ਹਿਸਾਬ ਦੇ ਨਾਲ ਪਾਉਣਗੇ।
ਸਰ ਗੱਲ ਇਹ, ਹਰਦੀਪ ਪੁਰੀ ਉਹਨਾਂ ਨੂੰ ਮੰਤਰੀ ਬਣਾਇਆ, ਮੇਰੇ ਸ਼ਹਿਰ ਲਈ ਕੀ ਕੀਤਾ ਉਹਨਾਂ ਨੇ, ਅੰਮ੍ਰਿਤਸਰ ਲਈ ਕੀ ਕੀਤਾ? ਪੁਰੀ ਸਾਹਿਬ ਨੇ ਵੋਟਾਂ ਅੰਮ੍ਰਿਤਸਰ ਤੋਂ ਲਈਆਂ ਸੀ। ਮੇਰਾ ਖਿਆਲ ਉਹ ਪੰਜਾਂ ਸਾਲਾਂ ਦੇ ਵਿੱਚ ਪੰਜ ਬੰਦਿਆਂ ਨੂੰ ਨਹੀਂ ਮਿਲੇ ਅੰਮ੍ਰਿਤਸਰ ਦੇ ਨੂੰ। ਕੋਈ ਕੰਮ ਨਹੀਂ, ਕੰਮ ਤੇ ਗਾਂਹ ਦੀ ਗੱਲ ਹੈ ਕਿ ਇਹਨੂੰ ਮਿਲੇ ਵੀ ਨਹੀਂ। ਮੰਤਰੀ ਬਣਨਾ ਨਾ ਬਣਨਾ ਇੱਕ ਵੱਖਰੀ ਗੱਲ ਹੈ। ਸਵਾਲ ਤੇ ਹੈ ਕਿ ਉਹਨਾਂ ਨੇ ਸ਼ਹਿਰ ਲਈ ਕੀ ਕੀਤਾ। ਸੋ ਸਾਡੇ ਵੱਲੋਂ ਉਹ ਸੰਧੂ ਸਾਹਿਬ ਨੂੰ ਕੀ ਬਣਾਉਂਦੇ ਆ, ਕੀ ਨਹੀਂ ਬਣਾਉਂਦੇ, ਗੱਲ ਅੰਮ੍ਰਿਤਸਰ ਦੀ ਹੈ। ਅੰਮ੍ਰਿਤਸਰ ਦਾ ਭਲਾ ਜਿਹੜਾ ਪਹਿਲਾਂ ਵੀ ਨਹੀਂ ਹੋਇਆ ਬੀਜੇਪੀ ਕੋ, ਹੁਣ ਵੀ ਨਹੀਂ ਹੋਊਗਾ। ਐਤਕਾਂ ਮਤਲਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਦੋ ਸਾਲ ਦੀਆਂ ਪ੍ਰਾਪਤੀਆਂ, ਉਹਨਾਂ ਦੇ ਸਿਰ ਤੇ ਵੋਟਾਂ ਬਣ।
ਧਾਲੀਵਾਲ ਸਾਹਿਬ, ਤੁਸੀਂ ਕੀ ਕਰੋਗੇ ਅੰਮ੍ਰਿਤਸਰ ਵਾਸਤੇ? ਕੀ ਲੈ ਕੇ ਆਓਗੇ, ਕੀ ਪ੍ਰੋਜੈਕਟ ਦੋਗੇ, ਤੁਹਾਡੇ ਵੱਲੋਂ ਕੀ ਪਹਿਲ ਰਹੇਗੀ?
ਸਰ ਅਸੀਂ ਮਤਲਬ ਜਿਹੜਾ ਸਭ ਤੋਂ ਪਹਿਲਾਂ ਤਾਂ ਦੇਖੋ ਬਾਰਡਰ ਦਾ ਏਰੀਆ, ਬਾਰਡਰ ਦੇ ਵਿੱਚ ਜਦੋਂ ਸੰਤਾਲੀ ਭਾਰਤ ਪਾਕਿਸਤਾਨ ਦੀ ਵੰਡ ਹੋਈ, ਸਭ ਤੋਂ ਵੱਧ ਸਾਡੀਆਂ ਕੁਰਬਾਨੀਆਂ ਹੋਈਆਂ। ਪੈਂਹਠ ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ, ਇਕਹੱਤਰ ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ, ਕਾਰਗਿਲ ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ। ਜਦੋਂ ਅੱਤਵਾਦ ਆਇਆ ਉਦੋਂ ਅਸੀਂ ਮਰੇ, ਜਦੋਂ ਨਸ਼ੇ ਆਏ ਉਦੋਂ ਅਸੀਂ ਮਰੇ। ਸਭ ਸਾਨੂੰ ਮਿਲਿਆ ਕਿ ਕੁਛ ਨਹੀਂ ਮਿਲਿਆ, ਸਾਡੀ ਇੰਡਸਟਰੀ ਚਲੀ ਗਈ। ਸਭ ਤੋਂ ਪਹਿਲਾ ਮਤਲਬ ਹੋਊਗਾ ਕਿ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਜਿਹੜੀ ਹੈ ਉਹਨੂੰ ਲੈ ਕੇ ਆਵਾਂਗੇ, ਟ੍ਰੇਡ ਜਿਹੜਾ ਉਹਨੂੰ ਜਿਹੜਾ ਮਜ਼ਬੂਤ ਕਰਾਂਗੇ, ਔਰ ਬਾਰਡਰ ਦੇ ਜਿਹੜੇ ਕਿਸਾਨ ਹੈ ਤਾਂ ਕੰਡਿਆਂ ਵਾਲੀ ਤਾਰ ਦੇ ਨਾਲ ਜਿਹੜੇ ਕਿਸਾਨ ਹੈ ਉਹਨਾਂ ਦਾ ਬਹੁਤ ਵੱਡਾ ਇੱਕ ਬਹੁਤ ਵੱਡੇ ਮਸਲੇ ਆ, ਉਹਨਾਂ ਨੂੰ ਠੀਕ ਕਰਾਂਗੇ। ਔਰ ਨਾਲ ਦੀ ਨਾਲ ਜਿਹੜੀ ਗੱਲ ਤੁਸੀਂ ਕੀਤੀ ਹੈ, ਉਹਨਾਂ ਨੇ ਤੇ ਪਤਾ ਨਹੀਂ ਸਟੇਡੀਅਮ ਬਣਾਉਣਾ ਕਿ ਨਹੀਂ ਬਣਾਉਣਾ, ਪਰ ਆਪਣੀ ਸਰਕਾਰ ਜਿਹੜੀ ਪਹਿਲਾਂ ਹੀ, ਅੱਜ ਨਹੀਂ ਮੈਂ ਕਹਿ ਸਕਦਾ, ਤੁਹਾਨੂੰ ਆਪਣੇ ਆਪ ਨਜ਼ਰ ਆ ਜੂ ਕਿ ਸਾਲ ਚ ਉੱਥੇ ਕੀ ਹੋਊਗਾ।
ਅੱਜ ਮੁੱਖ ਮੁੱਖ ਮੁੱਖ
ਧਾਲੀਵਾਲ ਸਾਹਿਬ, ਬਾਰ ਦਾ
ਕੇਂਦਰ ਦੇ ਵਿੱਚ ਕਾਂਗਰਸ ਨੇ ਮੈਨੀਫੈਸਟੋ ਜਾਰੀ ਕੀਤਾ ਹੈ, ਕੀ ਕਹਿਣਾ ਚਾਹੋਗੇ?
ਮੰਤਰੀ ਸਾਹਿਬ ਨੇ ਕੋਈ ਗੁਰੂ ਮੰਤਰ ਵੀ ਦਿੱਤਾ ਅੱਜ?
ਕੇਂਦਰ 'ਚ ਕਾਂਗਰਸ ਨੇ ਮੈਨੀਫੈਸਟੋ ਜਾਰੀ ਕੀਤਾ।
ਮੁੱਖ ਮੰਤਰੀ ਸਾਹਿਬ ਨੇ ਗੁਰਮੰਤਰ ਦਿੱਤਾ ਕਿ ਅਗਲੇ ਜਿਹੜੇ ਪੌਣੇ ਦੋ ਮਹੀਨੇ ਇਹਨਾਂ 'ਚ ਘਰ ਨਹੀਂ ਜਾਣਾ, ਰਾਤ ਦਿਨ ਸਾਰਿਆਂ ਨੇ ਕੰਮ ਕਰਨਾ, ਚੌਵੀ ਘੰਟੇ ਕੰਮ ਕਰਕੇ ਜਿਹੜਾ ਉਹ ਜਿੱਤ ਪ੍ਰਾਪਤ ਕਰਕੇ ਆਉਣਾ। ਇਹ ਸਾਨੂੰ ਗੁਰਮੰਤਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਦਿੱਤਾ।
ਧਾਲੀਵਾਲ ਸਾਹਿਬ, ਕੇਂਦਰ ਦੇ ਅਹ, ਜਿਹੜਾ ਕਾਂਗਰਸ ਨੇ ਜਾਰੀ ਕੀਤਾ ਮੈਨੀਫੈਸਟੋ,
ਮੈਨੀਫੈਸਟੋ ਜਾਰੀ ਕਾਂਗਰਸ ਨੇ ਮੈਨੀਫੈਸਟੋ ਜਾਰੀ ਕੀਤਾ, ਕਹਿੰਦੇ ਅਸੀਂ
ਕਿੰਨੀ ਵਾਰ ਕੀਤਾ?
ਕਿਸਾਨਾਂ ਦਾ ਕਿਸਾਨਾਂ ਦਾ
ਐਮਐਸਪੀ
ਤੁਸੀਂ
ਮੈਨੀਫੈਸਟੋ ਕਿਹਾ?
ਐਮਐਸਪੀ ਗਰੰਟੀ।
ਇਹ ਦੱਸੋ, ਕਾਂਗਰਸ ਨੇ ਕਿੰਨੀ ਵਾਰ ਕੀਤਾ? ਜਦੋਂ ਜਦੋਂ ਇਲੈਕਸ਼ਨ ਹੁੰਦੀ ਹੈ, ਉਹ ਜਦੋਂ
ਤੁਹਾਡੇ ਅਲਾਈਅੰਸ ਪਾਰਟਨਰ ਨੇ,
ਤੁਹਾਡੇ ਅਲਾਈਅੰਸ ਪਾਰਟਨਰ ਆਈ, ਧਿਆਨ ਰੱਖੋ।
ਜਦੋਂ ਸਾਜੀ ਜਦੋਂ ਇਲੈਕਸ਼ਨ ਆਉਂਦੀ ਹੈ, ਕਾਂਗਰਸ ਉਦੋਂ ਆਪਣਾ ਮੈਨੀਫੈਸਟੋ ਜਾਰੀ ਕਰਦੀ ਹੈ। ਮੈਨੂੰ ਇਹ ਦੱਸੋ ਵੀ ਲਾਗੂ ਕਦੋਂ ਹੈ? ਕੋਈ ਗੱਲ ਨਹੀਂ, ਉਹ ਕਰਦੀ ਹੈ ਤਾਂ ਕਰੀ ਜਾਵੇ, ਸਾਨੂੰ ਕੀ ਹੈ, ਪਾਰਟੀ ਇਲੈਕਸ਼ਨ।
ਗੱਠਜੋੜ ਗੱਠਜੋੜ ਪਾਰਟਨਰ ਹੈ ਤੁਹਾਡੇ, ਤਾਂ ਹੀ ਕਰਕੇ ਜੀ ਗੱਡੀ ਸਰ।
ਪੰਜਾਬ 'ਚ ਨਹੀਂ ਹੈ। ਪੰਜਾਬ ਪੰਜਾਬ 'ਚ ਸਰ ਤੇਰਾਂ ਦੀਆਂ ਤੇਰਾਂ ਤੇ ਲਾੜੇ, ਪੰਜਾਬ 'ਚ ਕਿੱਥੇ ਸਾਡੇ ਪਾਰਟਨਰ ਨੇ?
ਅਲਾਈਅੰਸ ਪਾਰਟਨਰ ਹੈ ਸਰ।
ਜਿੱਥੇ ਪਾਰਟਨਰ
ਵਪਾਰ ਖੋਲ੍ਹਣ ਦਾ ਮਸਲਾ, ਧਾਲੀਵਾਲ, ਵਪਾਰ ਖੋਲ੍ਹਣ ਦਾ ਮਸਲਾ ਤੁਸੀਂ ਕਰੋਗੇ? ਕਿਉਂਕਿ ਪਾਕ- ਪਾਕਿਸਤਾਨ ਨਾਲ ਵਪਾਰ ਦੂਜੇ।
ਸਾਡੇ ਖੁਸ਼ਕ ਖੁਸ਼ਕ ਬੰਦਰਗਾਹ ਸਾਡੇ ਛੇਹਰਟੇ ਦੇ ਵਿੱਚ, ਅਸੀਂ ਉਹਨੂੰ ਮਜ਼ਬੂਤ ਕਰਾਂਗੇ ਤਾਂ ਜੋ ਸਾਡਾ ਸਾਡਾ ਵਪਾਰ ਜਿਹੜਾ ਉਹ ਏਸ਼ੀਆ, ਸਾਰੀ ਏਸ਼ੀਆ ਦੀ ਮੰਡੀ ਦੇ ਵਿੱਚ ਜਿਹੜਾ ਹੋ ਸਕੇ। ਹਾਂ, ਓਕੇ।